ਲੋਕ ਇਕਤਾ ਸੰਬਾਧ ਜ਼ਿੰਦਾਬਾਦ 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 ਹੱਥਾਂ ਲਈ ਜੱਟ ਲੜਦੇ ਨੇ ਜਿੰਨਾ ਤੋੜੀ ਚਾਹਦੇ ਲੋਕ ਮੰਗ ਮੰਗ ਕੇ ਦੇਖਦੇ ਆਂ ਕਿ ਚਿਪਾਲੇ ਮੀਟਰ ਦਾ ਸਾਰੀ ਜਥੇ ਬੰਦੀਆਂ ਬਰੂਧ ਕਰਦੀਆਂ ਉਹਨੂੰ ਲੈ ਕੇ ਇੱਕ ਕਿਸਾਨ ਸਾਡੇ ਵੀਰ ਨੇ ਮਨਾ ਕੀਤਾ ਸੀ ਵੀ ਅਸੀਂ ਚਿਪਾਲਾ ਮੀਟਰ ਨਹੀਂ ਲਾਉਣਾ ਪਰ ਬਿਜਲੀ ਬੋਰਡ ਦਫ਼ਤਰ ਵਾਲਿਆਂ ਨੇ ਬਾਈ ਮੁਲਾਜ਼ਮਾਂ ਨੇ ਇਕੱਠੇ ਹੋ ਕੇ ਪ੍ਰੈਸਰ ਪਾ ਕੇ ਉਸ ਭਰਾ ਤੇ ਪਰਚਾ ਦਰਜ ਕਰਾਤਾ ਸੋ ਉਹ ਚੀਜ਼ ਨੂੰ ਲੈ ਕੇ ਅੱਜ ਅਸੀਂ ਰੱਦ ਕਰਨ ਵਾਸਤੇ ਇੱਕ ਸੰਕੇਤਕ ਧਰਨਾ ਸਿਰਫ ਇਹਨਾਂ ਨੂੰ ਇੱਕ ਸੁਨੇਹਾ ਲਾਇਆ ਵੀ ਇੱਕ ਵਾਰਨਿੰਗ ਦੇਣ ਵਾਸਤੇ ਇੱਕ ਦਿਨ ਦਾ ਇਹ ਧਰਨਾ ਦਿੱਤਾ ਸੋ ਜੇ ਪਰਚਾ ਰੱਦ ਨਹੀਂ ਹੁੰਦਾ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਮੀਟਿੰਗ ਕਰਕੇ ਇਹ ਜਿਹੜਾ ਸੰਘਰਸ਼ ਹੋਰ ਤੇਜ਼ ਕਰਾਂਗੇ ਔਰ ਪੱਕੇ ਮੋਰਚੇ ਲਾਵਾਂਗੇ ਬਾਈ ਜਿੰਨਾ ਚਿਰ ਉਸ ਭਰਾ ਦਾ ਪਰਚਾ ਰੱਦ ਨਹੀਂ ਹੁੰਦਾ ਉਨਾਂ ਚਿਰ ਇਹ ਪੱਕੇ ਮੋਰਚੇ ਡਟੇ ਰਹਿਣਗੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਪਿੰਡਾਂ ਦੇ ਵਿੱਚ ਚਿਪ ਵਾਲੇ ਮੀਟਰ ਲੱਗੇ ਹੋਇਆ ਬਾਈ ਉਹ ਭਰ ਭਰ ਕੇ ਬੋਰੀਆਂ ਸਾਰੇ ਪਿੰਡਾਂ ਜੋ ਪਟ ਪਟ ਕੇ ਇਹਨਾਂ ਦੇ ਦਫ਼ਤਰ 'ਚ ਇੱਕ ਚਿਪ ਦੇ ਵਾਲੇ ਮੀਟਰ ਦਾ ਸਵਾਲ ਨਹੀਂ ਹੁੰ ਰਿਹਾ ਹਰ ਘਰ ਦਾ ਸਵਾਲ ਆ ਬਾਈ ਹੁਣ ਪਟ ਪਟ ਕੇ ਉਹ ਮੀਟਰ ਜਿਹੜੇ ਇਹਨਾਂ ਦੇ ਦਫ਼ਤਰ ਅਸੀਂ ਜਮ੍ਹਾਂ ਕਰਾਵਾਂਗੇ ਆਉਣ ਵਾਲੇ ਦਿਨਾਂ 'ਚ ਇਹ ਮੋਰਚਾ ਹੋਰ ਤੇਜ਼ ਕਰਕੇ ਸੰਘਰਸ਼ ਤਿੱਖਾ ਲੜਾਂਗੇ ਕਿੱਥੇ ਐਮਐਲਏ ਨਾਲ ਜਾਂ ਵਿਧਾਇਕ ਨਾਲ ਜਾਂ ਉਹਨੇ ਨਾਲ ਕਰਨਾ ਕਿਉਂਕਿ ਇਹ ਪ੍ਰੈਸ਼ਰ ਦੇ ਨਾਲ ਜਿਹੜਾ ਪਰਚਾ ਬਣਿਆ ਸੋ ਅਸੀਂ ਤਾਂ ਜੇ ਸਾਡੀ ਸੁਣਵਾਈ ਨਹੀਂ ਹੁੰਦੀ ਤਾਂ ਆਉਣ ਵਾਲੇ ਦਿਨਾਂ 'ਚ ਸੜਕਾਂ ਵੀ ਜਮ ਕਰਾਂਗੇ ਔਰ ਇਥੋਂ ਪੱਕਾ ਮੋਰਚਾ ਲਾ ਕੇ ਡੀਐਸਪੀ ਦੇ ਦਫ਼ਤਰ ਨੂੰ ਵੱਡੇ ਕਾਫਲੇ ਜਿਹੜੇ ਰੂੜਾਂ ਦੇ ਉੱਤੇ ਉਤਾਰਾਂਗੇ ਜੀ ਦੇਖ ਲੈਣਾ ਚਾਹੀਦਾ ਪੂਰੇ ਦੀ ਇੰਟੈਲੀਜੈਂਸੀ ਨੋਟ ਕਰੇ ਉਹਦਾ ਪ੍ਰਸ਼ਾਸਨ ਨੋਟ ਕਰੇ ਨਾਬੇ ਦਾ ਕਿਥੇ ਵੀ ਇੰਟੈਲੀਜੈਂਸ ਆ ਕੀ ਜਿਹੜਾ ਇਹ ਖਪਤਕਾਰ ਤੇ ਪਰਚਾ ਕਰਾਉਣਾ ਇਸ ਤਰ੍ਹਾਂ ਦਾ ਜਿਹੜਾ ਘਣਾਉਣਾ ਕੰਮ ਆ ਇਹ ਕਾਰਪੋਰੇਟਾਂ ਦਾ ਹਿੱਤ ਪੂਰਨ ਵਾਲੀਆਂ ਸਕੀਮਾਂ ਨੇ ਜਿਹੜੀਆਂ ਜਿਹੜਾ ਮੋਦੀ ਮੰਨਿਆ ਅਸੀਂ ਦਿੱਲੀ ਅੰਦੋਲਨ ਲੜ ਕੇ ਆਇਆ 2020 ਜਿਹੜਾ ਬਿਜਲੀ ਬਿੱਲ ਆਇਆ ਸੀ ਉਹ ਟੇਡੇ ਤਰੀਕੇ ਦੇ ਨਾਲ ਸਾਡੇ ਸੱਥਾਂ ਦੇ ਵਿੱਚ ਸਾਡੀਆਂ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਚਿੱਪ ਵਾਲੇ ਮੀਟਰ ਲੱਗ ਰਹੇ ਨੇ ਜਿਵੇਂ ਪ੍ਰਧਾਨ ਜੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਸੰਘਰਸ਼ ਨੂੰ ਅਸੀਂ ਹੋਰ ਤੇਜ਼ ਕਰਾਂਗੇ। ਦੇਖੋ ਪ੍ਰਧਾਨ ਸਾਹਿਬ ਕਿਉਂਕਿ ਜਥੇਬੰਦੀਆਂ ਦਾ ਇੱਕ ਵਿਰੋਧ ਕਰਨ ਦਾ ਹੱਕ ਆ ਕੋਈ ਵੀ ਕਿਸਾਨਾਂ ਦੇ ਮਜ਼ਦੂਰਾਂ ਦੇ ਵਿਰੁੱਧ ਫੈਸਲਾ ਆਉਂਦਾ ਉਹਦੇ ਸੀ ਵਿਰੋਧ ਕਰਦੇ ਆ। ਮੁਲਾਜ਼ਮਾਂ ਨੂੰ ਘੇਰਦੇ ਆ, ਬਿਠਾਉਂਦੇ ਆ, ਆਪ ਕਹਦਾ ਬਹਿੰਦੇ ਨੇ। ਪਰ ਇੱਥੇ ਮੁਲਾਜ਼ਮਾਂ ਦੇ ਸਾਡੇ ਨਾਲ ਧੱਕੇਸ਼ਾਹੀ ਕਰੀਓ ਦਰੀਆ ਤੇ ਨਹੀਂ ਬੈਠੇ। ਉਹਨਾਂ ਦੇ ਹੋਰ ਮੁਲਾਜ਼ਮਾਂ ਕੇ 20-50 ਉਹਨਾਂ ਨੂੰ ਉੱਥੋਂ ਭਜਾ ਕੇ ਲੈ ਗਏ ਕਿਉਂਕਿ ਜਦੋਂ ਲਾਇਨ ਗਿਰ ਜਾਂਦੀ ਆ ਉਹਦੇ ਨਾਲ ਕੋਈ ਮੁਲਾਜ਼ਮ ਨਹੀਂ ਹੈਗੇ ਤੇ ਇਸ ਤਰੀਕੇ ਨਾਲ ਸਾਡੇ ਲੜਨ ਵਾਸਤੇ 150 200 ਮੁਲਾਜ਼ਮ ਇਕੱਠਾ ਹੋਇਆ ਇਹਨਾਂ ਦਾ ਕਿਉਂਕਿ ਕੰਮ ਕਰਨ ਵਾਸਤੇ ਇਹ ਕੰਮ ਨੂੰ ਅੱਜ ਨੌਬਾ ਡਿਵੀਜ਼ਨ ਦੇ ਵਿੱਚ ਇਹ ਜੇ ਮਸਲੇ ਤਿੰਨ ਆ ਗਏ ਕਿਉਂਕਿ ਬਿਜਲੀ ਬੋਰਡ ਦੇ ਅਧਿਕਾਰੀ ਕੰਮ ਨਹੀਂ ਕਰਦੇ ਲੋਕਾਂ ਨਾਲ ਲੜਨਦੇ ਨੇ ਇਹੀ ਮਸਲਾ ਅਲੀਪੁਰ ਪਿੰਡ ਦਾ ਆ ਦੀ ਗ੍ਰੈਂਡ ਦੇ ਉੱਥੇ ਵੀ ਸਮਝੌਤਾ ਹੋਇਆ ਇਹੀ ਮਸਲਾ ਸੀਟਾਂ ਵਾਲੇ ਆਇਆ ਉੱਥੇ ਚੌਂਕੀ ਦੇ ਵਿੱਚ ਇਹਨਾਂ ਨੇ ਐਫਆਈਆਰ ਕਰਾਈ ਉਹ ਵੀ ਰੱਦ ਹੋਈ ਇਹੀ ਮਸਲਾ ਹੁਣ ਢੀਂਗੀ ਦੇ ਵਿੱਚ ਆਇਆ ਕਿਉਂਕਿ ਇੱਥੇ ਹੀ ਸਾਫ਼ ਕਹਿ ਸਕਦੇ ਆ ਬਿਜਾ ਜਿਹੜੀ ਨਾਪੇ ਦੀ ਮੈਨੇਜਮੈਂਟ ਬਿਜਲੀ ਬੋਰਡ ਆ ਇਹ ਲੋਕਾਂ ਦੇ ਕੰਮ ਨਹੀਂ ਕਰਦੀ ਇਹਨਾਂ ਨੇ ਹੁਣ ਲੋਕਾਂ ਨਾਲ ਲੜਨ ਦਾ ਕੰਮ ਕਰ ਲਿਆ